ਇਹ ਤਾਂ ਵੈਸੇ ਹੀ ਬਾਜ਼ਾਰ ਬੰਦ ਹੁੰਦਾ। ਭਾਵੇਂ ਰੋਜ਼ ਸਵੇਰੇ ਆ ਕੇ ਪਾੜ ਦਿਆ ਕਰਦੇ।
ਨਹੀਂ, ਆਪਣਾ ਬੰਦ ਹੁੰਦਾ।
ਫੋਰਟਿਸ।
ਮੋਹਾਲੀ ਜਾ ਕੇ ਆਇਆ ਤੂੰ?
ਸਾਲਿਆ ਮੈਂ ਤੇ ਜਾ ਕੇ ਆਇਆ, ਫੋਰਟਿਸ ਭੇਜ।
ਅੱਛਾ।
ਚਾਹ ਪੀ ਕੇ ਆਏ? ਚਾਹ
ਆ ਗਾਂਧੀ ਚੌਂਕ। ਹਾਂ, ਤੈਨੂੰ ਨਹੀਂ ਨਹੀਂ, ਗਾਂਧੀ 'ਚ ਖੜੇ ਆ।
ਸਮੁੱਚਾ ਭਾਈਚਾਰਾ ਜਿੰਦਾਬਾਦ, ਸਮੁੱਚਾ ਭਾਈਚਾਰਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ।
ਏਕਤਾ ਜਿੰਦਾਬਾਦ, ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕਿ ਭਾਈ ਇਸ ਗੱਲ ਨੂੰ ਸਮਝੋ, ਜੇ ਆਪਾਂ ਸਾਰੇ ਇਕੱਤਰ ਹੁੰਨੇ ਆ ਤਾਂ ਤੁਸੀਂ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੰਗੇ ਢੰਗ ਨਾਲ ਆਪਣੇ ਪਰਿਵਾਰਾਂ ਦੀ ਦੇਖਭਾਲ ਸੰਭਾਲ ਕਰ ਸਕਦੇ ਹੋ। ਨਹੀਂ ਤਾਂ ਗੁਰੂ ਕੇ ਪਿਆਰਿਓ, ਅੱਜ ਤੁਸੀਂ ਇੱਥੇ ਚੰਗੀ ਤਰ੍ਹਾਂ ਜਾਣਦੇ ਹੋ, ਸਾਡੇ ਕੋਲੋਂ 10-15 ਰੁਪਏ ਕਿਲੋ ਚੀਜ਼ ਲੈ ਕੇ ਸਾਨੂੰ ਹਜ਼ਾਰਾਂ ਦੇ ਹਿਸਾਬ ਦੇ ਨਾਲ ਵੇਚ ਰਹੇ ਆ ਕੰਪਨੀਆਂ ਵਾਲੇ। ਆਪਾਂ ਇਹ ਕੰਮ ਨਹੀਂ ਕਰ ਸਕਦੇ, ਪਰ ਤੇ ਪਾਬੰਦੀਆਂ ਲੱਗ ਜਾਂਦੀਆਂ ਨੇ। ਯੂਨੀਅਨ ਏਕਤਾ, ਕਿਸਾਨ ਯੂਨੀਅਨ ਏਕਤਾ, ਕਿਸਾਨ ਯੂਨੀਅਨ ਏਕਤਾ, ਕਿਸਾਨ ਯੂਨੀਅਨ ਏਕਤਾ।
ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ 34 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦੇ ਸੰਬੰਧੀ ਹੀ ਸਰਕਾਰ ਦਾ ਜਿਹੜਾ ਰਵੱਈਆ ਬਹੁਤ ਮਾੜਾ ਵਾ। ਅੱਜ ਪੂਰੇ ਪੰਜਾਬ ਆ ਜਿਹੜਾ ਬੰਦ ਦਾ ਜਿਹੜਾ ਸੱਦਾ ਵਾ, ਪੂਰਾ ਤੁਸੀਂ ਦੇਖ ਰਹੇ ਹੋ ਇਹ ਸਨਾਟਾ ਛਾਇਆ ਹੋਇਆ ਔਰ ਇੱਥੇ ਸਿਰਫ ਕਿਸਾਨ ਜਥੇਬੰਦੀਆਂ ਹੀ ਆਪਣਾ ਜਿਹੜਾ ਪਹਿਰਾ ਦੇ ਰਹੀਆਂ ਨੇ। ਅਸੀਂ ਗੱਲ ਕਰਾਂਗੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਮੁਖੀ ਨੇ ਉਹਨਾਂ ਨਾਲ ਕਿ ਸਰਕਾਰਾਂ ਹਾਲੇ ਤੱਕ ਇਹ ਗੱਲ ਕਿਉਂ ਨਹੀਂ ਸੁਣ ਰਹੀਆਂ। ਇੰਨੀਆਂ ਗੂੰਗੀਆਂ ਬੋਲੀਆਂ ਜਿਹੜੀਆਂ ਸਰਕਾਰਾਂ ਨੇ, ਇਹ ਹੋਣ ਦਾ ਕਾਰਨ ਕੀ ਆ? ਕੀ ਉਹਨਾਂ ਨੂੰ ਲੱਗਦਾ ਹੈਗਾ ਕਿ ਅਸੀਂ ਕਿਸਾਨਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ ਉਹ ਧਰਨੇ ਉਠਾ ਦਾਂਗੇ ਜਾਂ ਕਿ ਇਹ ਮੰਗਾਂ ਅਧੂਰੀਆਂ ਰਹਿ ਜਾਣਗੀਆਂ? ਸਾਡੇ ਨਾਲ ਕਿਸਾਨ ਆਗੂ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ?
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਪ੍ਰਧਾਨ ਲੁਧਿਆਣੇ ਤੋਂ। ਸਰਕਾਰ ਨੂੰ ਤਾਂ ਅਸੀਂ ਕਾਫੀ ਚਿਰ ਤੋਂ, ਜਿੰਨੀ 2021 ਦੇ ਵਿੱਚ ਜਿਹੜਾ ਧਰਨਾ ਲਾਇਆ ਸੀ, ਜਿਹੜੀਆਂ ਸਾਡੀਆਂ 12 ਮੰਗਾਂ ਨੇ ਉਹ ਸਰਕਾਰ ਨੇ ਮੰਨੀਆਂ ਵੀ ਅਸੀਂ ਇਹਨਾਂ ਨੂੰ ਲਾਗੂ ਕਰਾਂਗੇ, ਤੁਹਾਡੀਆਂ ਮੰਗਾਂ ਤੁਹਾਡੇ ਹੱਕ ਵਿੱਚ। ਤਿੰਨ ਕਾਲੇ ਕਾਨੂੰਨਾਂ ਦਾ ਕਾਫੀ ਸਾਡਾ ਜ਼ੋਰ ਸੀ, ਇਹਨਾਂ ਨੂੰ ਰੱਦ ਕਰਾਂਗੇ। ਪਰ ਹੋਇਆ ਕਿ ਕੁਝ ਕੁ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਕੁਤਾਹੀ ਕੀਤੀ, ਉੱਥੋਂ ਥੋੜ੍ਹੀ ਜਿਹੀ ਜਲਦਬਾਜ਼ੀ ਕੀਤੀ ਉੱਠਣ ਦੀ, ਤਾਂ ਉਹ ਅਧੂਰੀਆਂ ਰਹਿ ਗਈਆਂ। ਉਦੋਂ ਹੌਲੀ ਹੌਲੀ ਮੋਦੀ ਸਰਕਾਰ ਆਪਣੀ ਜ਼ਬਾਨ ਤੋਂ ਖਿਸਕ ਗਈ। ਉਹਨਾਂ ਨੇ ਉਸੇ ਤਰੀਕੇ ਨਾਲ ਭਾਰਤਮਾਲਾ ਯੋਜਨਾ ਤਹਿਤ ਰੋਡ ਬਣਾਉਣੇ ਸ਼ੁਰੂ ਕਰ ਦਿੱਤੇ। ਕਦਮ ਦਰ ਕਦਮ ਅੱਗੇ ਜਿਵੇਂ ਚਿੱਪ ਵਾਲੇ ਮੀਟਰ ਲੱਗਦੇ ਨੇ, ਇਹ ਵੀ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹ ਵੀ ਸਾਡੀ ਮੰਗ ਸੀਗੀ ਵਿੱਚ। ਤਾਂ ਉਹ ਤੋਂ ਬਾਅਦ ਅਸੀਂ ਫਿਰ ਦੇਖਿਆ ਵੀ ਇਹ ਤਾਂ ਇਸੇ ਤਰੀਕੇ ਨਾਲ ਜੇ ਆਪਾਂ ਘਰਾਂ 'ਚ ਬੈਠੇ ਰਹੇ, ਕਿਸਾਨ ਜਥੇਬੰਦੀਆਂ ਨੇ ਇੱਕ ਵਿਚਾਰ ਕੀਤੀ, ਗੈਰ ਰਾਜਨੀਤਿਕ ਜਥੇਬੰਦੀਆਂ ਸਾਡੀਆਂ, ਅਸੀਂ ਫਿਰ ਵਿਚਾਰ ਕੀਤੀ ਵੀ ਇਹ ਤਾਂ ਸਾਨੂੰ ਇਕੱਠੇ ਹੋ ਕੇ ਦਿੱਲੀ ਜਾਣਾ ਪਊਗਾ, ਨਹੀਂ ਤੇ ਪੰਜਾਬ ਨੂੰ ਇਹ ਹੜੱਪ ਕਰ ਜਾਣਗੇ ਸਾਰਾ, ਜਿੱਦਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਦੇਣਗੇ ਪੰਜਾਬ ਨੂੰ। 13 ਫਰਵਰੀ ਦੇ ਅਸੀਂ ਦਿੱਲੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰਾਂ ਤੇ ਸਾਡੀਆਂ ਜਥੇਬੰਦੀਆਂ ਡਟੀਆਂ ਹੋਈਆਂ ਨੇ। ਉਹ ਤੋਂ ਵੀ ਸਰਕਾਰ ਟਸ ਤੇ ਮਸ ਨਹੀਂ ਹੋਈ। ਤਾਂ ਤਕਰੀਬਨ ਅੱਜ 1 ਮਹੀਨਾ 5 ਦਿਨ, 35 ਦਿਨ ਹੋ ਗਏ। ਡੱਲੇਵਾਲ ਸਾਹਿਬ ਨੇ ਫਿਰ ਫੈਸਲਾ ਕੀਤਾ, ਕਹਿੰਦੇ ਵੀ ਇਹਦੇ ਨਾਲ ਤਾਂ ਮਰ ਜਾਣਾ ਚੰਗਾ, ਜੇ ਸਾਡੇ ਨੌਜਵਾਨ ਮਰਨਗੇ ਉਹਦੇ ਨਾਲ ਅਸੀਂ ਮਰ ਜਾਈਏ। ਲੀਡਰ ਸਾਡਾ ਉਮਰਾਂ ਖਾ ਚੁੱਕੇ ਹਾਂ, ਸਾਡਾ ਫਰਜ਼ ਬਣਦਾ ਪੂਰੀ ਅਗਵਾਈ ਕਰਨੀ ਪੰਜਾਬ ਦੀ ਜਾਂ ਪੂਰੇ ਦੇਸ਼ ਦੀ ਅਗਵਾਈ ਕਰਨੀ ਆਪਣਾ ਲੀਡਰਾਂ ਦਾ ਫਰਜ਼ ਹੁੰਦਾ, ਲੀਡਰ ਅੱਗੇ ਚਾਹੀਦਾ। ਕਿਉਂਕਿ ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਤੇ ਦੁਨੀਆ ਮਰਦੀ ਹੈ, ਲੀਡਰ ਜੂਸ ਦਾ ਗਲਾਸ ਪੀ ਕੇ ਉੱਠ ਖੜ੍ਹਦੇ ਨੇ ਦੂਏ ਤੀਏ ਦਿਨ। ਉਹ ਪਿਛਲੇ ਆਪਾਂ ਕਈ ਗੇਰੀ ਇਹਨਾਂ ਬੰਦਾਂ ਦੇ ਵਿੱਚ, ਇਹਨਾਂ ਧਰਨਿਆਂ ਦੇ ਵਿੱਚ ਦੇਖਿਆ ਵੀ ਹੋਣਾ ਤੁਸੀਂ। ਪਰ ਸਾਡੇ ਇੰਨੇ ਜੁਝਾਰੂ ਲੀਡਰ ਨੇ, ਡੱਲੇਵਾਲ ਸਾਹਿਬ 35 ਦਿਨ ਤੋਂ ਬੈਠੇ ਨੇ। ਉਹ ਤੋਂ ਬਾਅਦ ਅਸੀਂ ਕੰਟੀਨਿਊ ਜਿਹੜਾ ਮਰਨ ਵਰਤ ਹੈ ਇਸੇ ਤਰੀਕੇ ਨਾਲ ਜਾਰੀ ਰਹੂ। ਜਿਵੇਂ ਮੈਂ ਜ਼ਿਲ੍ਹਾ ਪ੍ਰਧਾਨ ਹੈ, ਮੈਂ ਵੀ ਆਪਣੇ ਜਥੇਬੰਦੀ ਦੇ ਵਿੱਚ ਆਪਣਾ ਸੁਨੇਹਾ ਫੜਾਇਆ ਵੀ ਜਦੋਂ ਵੀ ਕਿਤੇ ਸਮਾਂ ਮਿਲਿਆ ਤਾਂ ਮੈਨੂੰ ਵੀ ਮਰਨ ਵਰਤ ਤੇ ਬੈਠਣ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਅਸੀਂ 65 ਸਾਲ ਦੀ ਉਮਰ ਮੈਂ ਵੀ ਭੋਗ ਚੁੱਕਿਆ ਹਾਂ। ਜੇ ਆਉਣ ਵਾਲੀਆਂ ਨਸਲਾਂ ਨਾ ਅਸੀਂ ਬਚਾਈਆਂ ਤਾਂ ਸਾਨੂੰ ਝੰਡੇ ਚੱਕਣ ਦਾ ਕੀ ਫਾਇਦਾ ਹੈ? ਜੇ ਅਸੀਂ ਐਸੇ SDM ਜਾਂ DC ਦਫ਼ਤਰਾਂ ਮੂਹਰੇ ਬਹਿ ਕੇ ਮਸਲੇ ਹੱਲ ਨਹੀਂ ਹੋਣੇ। ਇਹ ਸੈਂਟਰ ਨਾਲ ਸਾਡੀ ਟੱਕਰ ਹੈ, ਉੱਥੇ ਸਾਨੂੰ ਸੀਸ ਦੇ ਕੇ ਹੀ ਇਹ ਪੰਜਾਬ ਬਚਾਉਣਾ ਪਊ। ਅੱਜ ਦਿਨ ਅਸੀਂ ਡਟ ਗਏ। ਇਸ ਤਰੀਕੇ ਨਾਲ ਅਸੀਂ ਕਹਿਣਾ ਚਾਹੁੰਦੇ ਹਾਂ ਪੂਰੇ ਪੰਜਾਬ, ਪੂਰੇ ਦੇਸ਼ ਵਾਸੀਆਂ ਨੂੰ, ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠੋ। ਅੱਜ ਪੰਜਾਬ ਦੀ ਹੋਂਦ ਦਾ ਮਸਲਾ ਹੈ। ਨਾ ਜਵਾਨੀ ਬਚੂ, ਨਾ ਕਿਸਾਨੀ ਬਚੂ, ਨਾ ਇਹ ਬਾਜ਼ਾਰ ਬਚਣਗੇ। ਜੇ ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲਿਆ ਤਾਂ ਇੱਥੇ ਕੱਖ ਨਹੀਂ ਬਚਣਾ। ਜਿੰਨਾ ਸਮਰਾਲਾ ਸਾਡਾ, ਇਹ ਛੋਟੇ ਸ਼ਹਿਰ ਨੇ, ਇਹਨਾਂ ਕੋਲ ਕੀ ਹੈ? ਛੋਟੇ ਛੋਟੇ ਸਾਡੇ ਪੂੰਜੀਪਤੀ ਨੇ ਲੋਕ, ਇਹ ਤਾਂ ਸਾਰੇ ਦੋ ਮੌਲਾਂ ਦੇ ਵਿੱਚ ਦੋ ਮਤਲਬ ਇੱਥੇ ਬਣਨਗੇ ਗਡਾਊਨ, ਉਹਨਾਂ ਦੇ ਵਿੱਚ ਪੈ ਜਾਣਾ ਸਾਰਾ ਕੁਝ ਇਹਨਾਂ ਦਾ। ਅਸੀਂ ਸਾਰੇ ਕਿਰਤੀ ਕਾਮਿਆਂ ਨੂੰ, ਦੁਕਾਨਦਾਰਾਂ ਨੂੰ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਆਪਣੀ ਕਿਰਤ ਦਾ ਮਸਲਾ ਹੈ, ਰੋਜੀ ਰੋਟੀ ਦਾ ਮਸਲਾ ਹੈ, ਕੋਈ ਸਿਆਸੀ ਮਸਲਾ ਨਹੀਂ, ਨਾ ਕੋਈ ਜਾਤ ਪਾਤ ਦਾ ਮਸਲਾ ਹੈ, ਸਿਰਫ ਆਪਣਾ ਰੋਜੀ ਰੋਟੀ ਦਾ ਮਸਲਾ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਵੀ ਸਾਡਾ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਆਪਣੇ ਆਉਣ ਵਾਲੇ ਨਸਲਾਂ ਨੂੰ, ਬੱਚਿਆਂ ਨੂੰ ਬਚਾ ਸਕੀਏ, ਇਹ ਸਾਡਾ ਫਰਜ਼ ਬਣਦਾ ਹੈ।
ਸਾਡੇ ਨਾਲ ਅਮਰਜੀਤ ਸਿੰਘ ਬਾਲਿਓ ਨੇ, ਜਿਹੜੇ ਲੋਕ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਨੂੰ ਵੀ ਪੂਰਾ ਸਮਰਥਨ ਦਿੱਤਾ। ਕੀ ਕਹਿੰਦੇ ਨੇ?
ਪਹਿਲਾਂ ਤਾਂ ਜੀ ਮੈਂ ਨਵਾਂ ਜ਼ਮਾਨਾ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਤੇ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਬਾਅਦ ਅੱਜ ਜਿਹੜੇ ਦਿਹਾੜੇ ਚੱਲਦੇ ਨੇ, 15ਵਾਂ ਦਿਹਾੜਾ ਸ਼ਹੀਦੀ ਦਿਹਾੜਾ ਚੱਲਦਾ, ਇਸੇ ਦਿਹਾੜੇ ਦੇ ਵਿੱਚ ਅੱਜ ਬੜਾ ਇੱਕ ਦੁਖਦਾਈ ਜਿਹੜਾ ਜਹਾਜ਼ ਅਸਤ ਹੋਇਆ, ਉਹਦੇ ਜਿਹੜੇ 179 ਸ਼ਰਧਾਲੂ ਜਾਨ ਗਵਾ ਬੈਠੇ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਕਹਿਣਾ ਵੀ ਉਹਨਾਂ ਦੀ ਆਤਮ ਸ਼ਾਂਤੀ ਲਈ 2-2 ਮਿੰਟ ਵਾਹਿਗੁਰੂ ਦਾ ਜਾਪ ਜ਼ਰੂਰ ਕਰਨ। ਅੱਗੇ ਗੱਲ ਆਪਾਂ ਕਰੀਏ ਸੰਘਰਸ਼ ਦੀ, ਜਿਸ ਤਰ੍ਹਾਂ 2021 ਦੇ ਵਿੱਚ ਮੋਦੀ ਸਰਕਾਰ ਨੇ ਇਹ ਮੰਨਿਆ ਸੀ ਕਿ ਮੈਂ 1922 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਣੀ। ਆਮਦਨ ਕਿਸਾਨਾਂ ਦੀ ਤਾਂ ਕੀ ਦੁੱਗਣੀ ਕਰਨੀ ਆ, ਕਿਸਾਨਾਂ ਨੂੰ ਵੀ ਕੋਆਪਰੇਟਿਵ ਘਰਾਣਿਆਂ ਦੇ ਹਵਾਲੇ ਕਰਤਾ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਜਿਹੜੇ ਛੋਟੇ ਦੁਕਾਨਦਾਰ ਨੇ ਜਾਂ ਮਿਸਤਰੀ ਸੀ, ਟਰੈਕਟਰ ਸਮਾਰਨੇ ਵਾਲੇ ਜਾਂ ਸਕੂਟਰ ਸਮਾਰਨੇ ਵਾਲੇ ਲੈ ਲਓ ਜਾਂ ਮੋਟਰਸਾਈਕਲ ਸਮਾਰਨੇ ਵਾਲੇ ਲੈ ਲਓ, ਉੱਥੇ ਹੁਣ ਇਹ ਆਉਂਦਾ ਵੀ ਕੋਆਪਰੇਟਿਵ ਘਰਾਣੇ ਕਹਿੰਦੇ ਨੇ ਵੀ ਪੁਰਾਣਾ ਸਕੂਟਰ ਕਢਾ ਜਾਓ, ਪੁਰਾਣਾ ਟਰੈਕਟਰ ਕਢਾ ਜਾਓ ਤੇ ਨਵਾਂ ਟਰੈਕਟਰ ਲੈ ਜਾਓ, ਨਵਾਂ ਸਕੂਟਰ ਲੈ ਜਾਓ, ਨਵੀਂ ਗੱਡੀ ਲੈ ਜਾਓ। ਜਿੰਨੇ ਵਰਕਸ਼ਾਪ ਦੇ ਛੋਟੇ ਛੋਟੇ ਬੰਦੇ ਸੀ ਦਿਹਾੜੀਦਾਰ, ਉਹ ਵਿਹਲੇ ਹੋ ਰਹੇ ਨੇ। ਇਸੇ ਤਰ੍ਹਾਂ ਜਿਹੜੀ ਅੱਜ ਸੈਂਟਰ ਸਰਕਾਰ ਦੀ ਨੀਤੀ ਆ, ਉਹ ਬਹੁਤ ਮਾੜੀ ਨੀਤੀ ਆ, ਜਿਹੜਾ ਸਾਡਾ ਦੇਸ਼ ਦੇ ਵਾਸਤੇ। ਜਿਸ ਤਰ੍ਹਾਂ ਇੱਥੇ ਮੰਨ ਲਓ ਜਿਹੜੀ ਖੇਤਰੀ ਪਾਰਟੀ ਸੀ, ਉਹ ਵੀ ਸਾਡੀ ਨਿਕੰਮੀ ਹੋ ਗਈ। ਖੇਤਰੀ ਪਾਰਟੀ ਵੀ ਸਾਡੀ ਜ਼ਰੂਰੀ ਸੀ, ਜਿਹੜੀ ਆਵਾਜ਼ ਉਠਾਉਂਦੀ ਸੀ ਸਾਡੀ, ਪਰ ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਦੋ ਕੁ ਉੱਤੇ ਵਜ਼ੀਰੀਆਂ ਵਾਸਤੇ ਵਿਕ ਗਈ। ਇਸ ਕਰਕੇ ਸਾਡਾ ਪੰਜਾਬ ਦਾ ਅੱਜ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸਾਡੇ ਜਿੱਥੇ ਜਿਹੜੇ ਪੰਜਾਬੀ ਨੇ ਉਹ ਬੜੇ ਮਿਹਨਤੀ ਨੇ, ਇਹ ਨਹੀਂ ਹੈ ਕਿ ਉਹ ਜੱਟ ਸਿੱਖੇ ਨੇ, ਉਹ ਚਾਹੇ ਰਮਦਾਸੀਆ ਵੀਰ ਆ, ਚਾਹੇ ਬ੍ਰਾਹਮਣ ਵੀਰ ਆ, ਚਾਹੇ ਖੱਤਰੀ ਵੀਰ ਆ, ਉਹ ਸਾਰੇ ਬੜੇ ਮਿਹਨਤੀ ਨੇ। ਉਹਨਾਂ ਨੂੰ ਜਿਹੜੇ ਕਿੱਤੇ 'ਚ ਮਰਜ਼ੀ ਲਾ ਲਓ, ਉਹ ਤੁਹਾਨੂੰ ਕੁਛ ਨਾ ਕੁਛ ਕੱਢ ਕੇ ਦੇਣਗੇ। ਜਿਸ ਤਰ੍ਹਾਂ ਅੱਜ ਦੇਖ ਲਓ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੱਡੀਆਂ ਵੱਡੀਆਂ ਇਹਨਾਂ ਨੇ ਇੰਡਸਟਰੀਆਂ ਬਣਾ ਲਈਆਂ, ਵੱਡੇ ਵੱਡੇ ਫਾਰਮ ਬਣਾ ਲਏ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਨੇ। ਇਸੇ ਕਰਕੇ ਖੇਤੀ ਤੋਂ ਜਿਵੇਂ ਜਿਹੜਾ ਹੈ ਰੁਜ਼ਗਾਰ, ਉਹ 80% ਰੁਜ਼ਗਾਰ ਆ, ਪਰ ਜੇ ਸਾਡੀ ਖੇਤੀ ਫੇਲ ਹੋ ਗਈ, ਜਿਸ ਤਰ੍ਹਾਂ ਅੱਜ ਬੇਰੁਜ਼ਗਾਰੀ, ਮੈਂ ਪਹਿਲਾਂ ਕਹਿ ਰਿਹਾ ਵੀ ਛੋਟੀਆਂ ਵਰਕਸ਼ਾਪਾਂ ਬੰਦ ਕਰਕੇ ਟਾਇਰਾਂ ਵਾਲੀਆਂ ਬੰਦ ਕਰਕੇ ਸਾਰੇ ਹੋ ਰਹੇ ਨੇ। ਇਸੇ ਤਰ੍ਹਾਂ ਜੇ ਇਹੀ ਕੰਮ ਚੱਲਦਾ ਰਿਹਾ, ਸਾਡੇ ਇੱਥੇ ਪੰਜਾਬ ਦੇ ਵਿੱਚ ਕਟਾਬੰਦੀ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਹੱਥੀਂ ਕੰਮ ਆ ਜਿਹੜਾ ਹੁੰਦਾ ਰਿਹਾ, ਜਾਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਬਈ ਉੱਤਮ ਖੇਤੀ ਮੱਧਮ ਵਪਾਰ, ਜੇ ਸਾਡੀ ਖੇਤੀ ਉੱਤਮ ਆ ਤਾਂ ਅਸੀਂ ਜਿਉਂਦੇ ਹਾਂ, ਸਾਰਿਆਂ ਨੂੰ ਰੁਜ਼ਗਾਰ ਦਿੰਦੇ ਹਾਂ। ਸਾਡੇ 'ਚ ਇੱਥੇ ਕਿਸੇ ਵੀ ਕਦੇ ਵੀ ਲਾ ਲਓ, ਸਦੀਆਂ ਤੋਂ ਲਾ ਲਓ, ਜਿਹੜਾ ਆਪਣਾ ਇੱਥੇ ਲੋਕਾਂ ਦਾ ਨਹੁੰ ਮਾਸ ਦਾ ਰਿਸ਼ਤਾ, ਕੋਈ ਸਾਨੂੰ ਇਹ ਜਿਹੜੀਆਂ ਸਰਕਾਰਾਂ ਨੇ ਇਹ ਸਾਨੂੰ ਆਪਸ ਵਿੱਚ ਹੀ ਕਦੇ ਹਿੰਦੂ ਮੁਸਲਮਾਨ ਕਰਦੀਆਂ ਨੇ, ਕਦੇ ਹਿੰਦੂ ਸਿੱਖ ਕਰਦੀਆਂ ਨੇ, ਕਦੇ ਈਸਾਈ ਸਿੱਖ ਕਰਦੀਆਂ ਨੇ। ਸਾਡਾ ਕਿਸੇ ਦਾ ਕੋਈ ਭੇਦਭਾਵ ਨਹੀਂ, ਅਸੀਂ ਇਕੱਠੇ ਹਾਂ। ਅਸੀਂ ਲੋਕ ਇਹ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਦੇਸ਼ ਦੀ ਏਕਤਾ ਤੇ ਅਖੰਡਤਾ ਵੀ ਤਾਂ ਹੀ ਰਹੂ ਜੇ ਸਾਡੀ ਖੇਤੀ ਪ੍ਰਫੁੱਲਤ ਹੋਊ, ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂ। ਸਾਡਾ ਇਹੀ ਆ ਵੀ ਜਿਹੜੀਆਂ ਮੋਦੀ ਸਰਕਾਰ ਨੇ ਧੋਖਾ ਕਰਿਆ ਉਹਨੂੰ ਲਾਗੂ ਕਰੇ। ਡੱਲੇਵਾਲ ਸਾਹਿਬ ਅੱਜ 34 ਦਿਨ ਹੋ ਗਏ ਉੱਥੇ ਬੈਠੇ ਨੇ। ਮੈਂ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ SKM ਉਸ ਸਮੇਂ ਵੀ ਇਕੱਠੇ ਸੀ, ਉਹਨਾਂ ਨੂੰ ਵੀ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਓ, ਦੇਸ਼ ਨੂੰ ਬਚਾ ਲਓ। ਜੇ ਸਾਡਾ ਪੰਜਾਬ ਆ ਜਿਹੜਾ ਇਹ ਭਾਰਤ ਦੇਸ਼ ਦੀ ਖੜਕ ਧੁਰਾ, ਜੇ ਸਾਡਾ ਪੰਜਾਬ ਡੁੱਬ ਗਿਆ ਤਾਂ ਹਿੰਦੁਸਤਾਨ ਦੇ ਟੋਟੇ ਟੋਟੇ ਹੋ ਜਾਣਗੇ। ਮੇਰੀ ਗੱਲ ਆ, ਗੁਰਦੁਆਰਾ ਸਾਹਿਬ ਦੇ ਮੂਹਰੇ ਖੜ੍ਹੇ ਆ, ਮੈਂ ਕੋਈ ਵੱਡਾ ਉਹ ਨਹੀਂ ਹੈਗਾ, ਫਿਲਾਸਫਰ ਨਹੀਂ ਹੈਗਾ, ਮੇਰੀ ਇੱਕ ਆਮ ਜਿਹੇ ਬੰਦੇ ਦੀ ਗੱਲ ਕਹੀ ਹੋਈ ਤਾਂ ਤੁਸੀਂ ਯਾਦ ਰੱਖੋਗੇ ਹੋ ਵੀ ਜੇ ਇਹ ਗੱਲ ਨਾ ਕਰੀ ਅੱਜ ਤਾਂ ਤੁਹਾਡਾ ਦੇਸ਼ ਨਹੀਂ ਬਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਮਾਛੀਵਾੜਾ ਸਮਰਾਲਾ ਤੇ ਪਿੰਡ ਭੱਟੀਆਂ ਪਹੁੰਚੇ ਆ, ਜਿੱਥੇ ਕਿ ਕਿਸਾਨ ਜਥੇਬੰਦੀਆਂ ਨੇ ਇੱਥੇ ਵੀ ਜਿਹੜਾ ਚੌਂਕ ਦੇ ਵਿੱਚ ਧਰਨਾ ਲਾਇਆ ਹੋਇਆ। ਅਸੀਂ ਜਿਹੜੇ ਕਿਸਾਨ ਆਗੂ ਆ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਧੰਨਵਾਦ, ਪੰਜਾਬ ਨਿਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ, ਜਿਹੜੇ ਵੀ ਆਪਣੇ ਜਾਣ ਵਾਲੇ ਯਾਤਰੂ ਨੇ ਉਹਨਾਂ ਦਾ ਸਾਰਿਆਂ ਦਾ। ਸਭ ਨੇ ਇਸ ਕਾਲ ਨੂੰ ਜੋ ਆਪਣੀ ਦਿੱਤੀ ਸੀ, ਕਿਸਾਨਾਂ ਵੱਲੋਂ ਦਿੱਤੀ ਗਈ ਸੀ, ਜਥੇਬੰਦੀਆਂ ਵੱਲੋਂ, ਉਹਨੂੰ ਮੰਨਿਆ। ਇਸ ਗੱਲ ਤੇ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ। ਜੋ ਦੂਸਰਾ ਹੈਗਾ ਵੀ ਆਪਾਂ ਸ਼ੁਰੂ ਤੋਂ ਹੀ ਕਿੰਨਾ ਸਮਾਂ ਹੋ ਗਿਆ ਸਰਕਾਰ ਦੇ ਆਪਾਂ ਉੱਥੇ ਜਾਣਾ ਚਾਹੁੰਦੇ ਹਾਂ ਦਿੱਲੀ। ਪਹਿਲਾਂ ਵੀ ਉੱਥੇ ਧਰਨਾ ਹੋਇਆ, ਅੰਦੋਲਨ ਹੋਇਆ, ਉਦੋਂ ਸਰਕਾਰ ਨੇ ਤਿੰਨੇ ਕਾਲੇ ਕਾਨੂੰਨ ਵਾਪਸ ਕੀਤੇ। ਉਹ ਵਾਪਸ ਕਰਨ ਤੋਂ ਬਾਅਦ ਕੋਈ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਜਿਹੜਾ ਸਰਕਾਰ ਨੇ ਜਥੇਬੰਦੀਆਂ ਦੇ ਨਾਲ ਆਪਣਾ ਸਾਰਾ ਮੰਨਿਆ ਸੀ ਵੀ ਅਸੀਂ ਆਹ ਆਹ ਤੁਹਾਡੀਆਂ ਮੰਗਾਂ ਮੰਨ ਰਹੇ ਹਾਂ, ਪਰ ਉਹਦੇ ਤੇ ਕੋਈ ਵੀ ਸਿਰੇ ਕੋਈ ਗੱਲ ਮੰਨੀ ਉਹ ਨਹੀਂ ਹੈਗੀ, ਮੁੜ ਕੇ ਉਸ ਗੱਲ ਤੇ ਆਈ ਨਹੀਂ। ਉਹ ਤੋਂ ਬਾਅਦ ਫਿਰ ਜਦੋਂ ਕਿਸਾਨਾਂ ਨੇ 2 ਸਾਲ ਵੇਟ ਕਰਕੇ ਫਿਰ ਦਿੱਲੀ ਜਾਣਾ ਚਾਹਿਆ, ਫਿਰ ਉਹਨਾਂ ਦੇ ਮੂਹਰੇ ਬਾਰਡਰ ਬਣਾਤੇ। ਜਿਵੇਂ ਆਪਾਂ ਕਿਸੇ ਹੋਰ ਦੇਸ਼ ਕੋਲ ਜਾਣਾ ਹੁੰਦਾ, ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਹਾਂ, ਸਾਨੂੰ ਅਧਿਕਾਰ ਆ, ਦਿੱਲੀ ਕਿਉਂ ਨਹੀਂ ਜਾ ਸਕਦੇ? ਸਰਕਾਰ ਨਾਲ ਕੋਈ ਜੰਗ ਲੜਨ ਤਾਂ ਜਾਣਾ ਨਹੀਂ ਜਾਂ ਯੁੱਧ ਕਰਨ ਤਾਂ ਜਾਣਾ ਨਹੀਂ, ਉਹਨਾਂ ਕੋਲ ਆਪਣੀ ਬੇਨਤੀ ਕਰਨ ਜਾਣਾ ਸੀ ਵੀ ਸਾਨੂੰ ਭਾਈ ਆਹ ਮਜ਼ਦੂਰਾਂ ਨੂੰ ਔਰ ਕਿਸਾਨਾਂ ਨੂੰ ਆਹ ਸਾਡੀਆਂ ਮੰਗਾਂ ਨੇ, ਆਹ ਸਾਡੀਆਂ ਡਿਮਾਂਡਾਂ ਨੇ, ਇਹਨਾਂ ਨੂੰ ਪੂਰਾ ਕਰੋ, ਸਾਡੇ ਕਰਜ਼ੇ ਮਾਫ ਕਰੋ, ਸਾਡੀਆਂ ਫਸਲਾਂ ਦਾ ਸਾਨੂੰ ਪੂਰਾ ਮੁੱਲ ਦਿਓ, ਸਵਾਮੀਨਾਥਨ ਦੀ ਰਿਪੋਰਟ ਆ ਉਹਨੂੰ ਲਾਗੂ ਕਰੋ। ਕੋਈ ਅਲੱਗ ਤਾਂ ਮੈਟਰ ਹੈ ਨਹੀਂ ਸੀਗਾ, ਪਰ ਸਰਕਾਰ ਨੂੰ ਪਤਾ ਨਹੀਂ ਕੀ ਹੈਗਾ, ਉਹ ਸਾਨੂੰ ਜਾਣ ਹੀ ਨਹੀਂ ਦਿੰਦੇ, ਦਿੱਲੀ ਉਹ ਨਹੀਂ ਪਹੁੰਚਣ ਦਿੰਦੇ ਹੈਗੇ।
ਹੁਣ ਉਹ ਅੱਕ ਕੇ ਪਿਛਲੇ 34-35 ਦਿਨ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ, ਜੋ ਕਿ ਖਨੌਰੀ ਬਾਰਡਰ ਦੇ ਉੱਪਰ ਔਰ ਸਾਡੇ ਪੰਧੇਰ ਸਾਹਿਬ ਦੋਹੇ ਬਾਰਡਰਾਂ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਧਰਨਾ ਲਾਈ ਬੈਠੇ ਨੇ। ਪਿਛਲਾ 1 ਸਾਲ ਲਗਭਗ ਹੋ ਚੱਲਿਆ, 10 ਮਹੀਨੇ ਹੋ ਗਏ ਨੇ। ਪਿਛਲੇ 35-34 ਦਿਨ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਉਹ ਕਾਹਦੇ ਲਈ ਬੈਠੇ ਨੇ? ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਆਮ ਪਬਲਿਕ ਵਾਸਤੇ। ਕੋਈ ਆਪਦੇ ਲਈ ਤਾਂ ਬੈਠੇ ਨਹੀਂ ਹੈਗੇ ਆਪਾਂ। ਪਰ ਦੁਨੀਆ ਨੇ ਅੱਜ ਦਿਖਾਤਾ ਵੀ ਹਾਂ, ਅਸੀਂ ਉਹਨਾਂ ਦੀ ਸੋਚ ਤੇ ਚੱਲ ਰਹੇ ਹਾਂ, ਪਹਿਰਾ ਦੇ ਰਹੇ ਹਾਂ। ਉਹ ਆਪਾਂ ਬੰਦ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ। ਇਹੀ ਸਾਡੀਆਂ ਮੇਨ ਕਿਸਾਨਾਂ ਦੀਆਂ ਤਾਂ ਇਹੀ ਮੰਗਾਂ ਨੇ ਵੀ ਸਾਨੂੰ ਸਾਡੀ ਫਸਲ ਦਾ ਪੂਰਾ ਰੇਟ ਦਿੱਤਾ ਜਾਵੇ, ਹੋਰ ਅਸੀਂ ਕੁਝ ਨਹੀਂ ਸਰਕਾਰ ਤੋਂ ਚਾਹੁੰਦੇ। ਇਹੀ ਗੱਲ ਕਰਨ ਵਾਸਤੇ ਦਿੱਲੀ ਜਾਣਾ। ਉਹ ਪਹਿਲਾਂ ਕਿਹਾ ਉਹਨਾਂ ਨੇ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾ ਸਕਦੇ, ਉਹ ਵੀ ਬੰਦ ਕਰਤੇ। ਉਹਨਾਂ ਨੇ ਕਿਹਾ ਚਲੋ ਅਸੀਂ ਪੈਦਲ ਚਲੇ ਜਾਂਦੇ ਹਾਂ, ਜਥਿਆਂ ਦੇ ਰੂਪ ਦੇ ਵਿੱਚ ਚਲੇ ਜਾਂਦੇ ਹਾਂ, ਪਰ ਉਹ ਵੀ ਨਹੀਂ ਲੰਘਣ ਦਿੱਤੇ। ਪਤਾ ਨਹੀਂ ਸਰਕਾਰ ਕਿਉਂ ਸਾਨੂੰ ਇੱਕਣਾ ਦੂਸਰੇ ਦੇਸ਼ ਵਾਲਾ ਰਵੱਈਆ ਕਿਉਂ ਅਖਤਿਆਰ ਕਰ ਰਹੀ ਆ ਵੀ ਅਸੀਂ ਆਪਣੇ ਦੇਸ਼ ਦੇ ਵਿੱਚ ਆਪਣਾ ਰਾਜਧਾਨੀ 'ਚ ਨਹੀਂ ਜਾ ਸਕਦੇ। ਪੰਜਾਬ ਦੀ ਕੋਈ ਵੱਖਰੀ ਪਤਾ ਨਹੀਂ ਕੀ ਇਹਨਾਂ ਨੂੰ ਹੈਗਾ ਵੀ ਕਿਉਂ ਸਾਡੇ ਨਾਲ ਇੰਨੀ ਸਰਕਾਰ ਲੱਗਦੀ ਆ ਵੀ ਸਾਨੂੰ ਆਪਣੇ ਉੱਥੇ ਤੱਕ ਪਹੁੰਚਣ ਵੀ ਨਹੀਂ ਦਿੱਤਾ ਜਾਂਦਾ। ਹਾਲਾਂਕਿ ਬੇਨਤੀ ਲੈ ਕੇ ਜਾਣੀ ਆ ਕੋਈ ਉੱਥੇ, ਅਸੀਂ ਉਹਨਾਂ ਦੇ ਖਿਲਾਫ ਕੋਈ ਇਹੋ ਜਿਹਾ ਐਕਸ਼ਨ ਨਹੀਂ ਲੈਣਾ ਹੈਗਾ ਵੀ ਅਸੀਂ ਉੱਥੇ ਜਾ ਕੇ ਕੋਈ ਖਰੂਦ ਪਾਈਏ ਜਾਂ ਕੋਈ ਭੱਜ ਨੱਠ ਕਰੀਏ, ਉਸ ਤਰ੍ਹਾਂ ਦੀ ਭੰਨ ਤੋੜ ਕਰੀਏ। ਇਹ ਸ਼ਾਂਤੀ ਵਾਲਾ ਅੰਦੋਲਨ ਪਹਿਲਾਂ ਸੀ, ਸ਼ਾਂਤੀ ਵਾਲਾ ਹੀ ਹੋਣਾ। ਜਿੰਨੀ ਸਾਡੀ ਨੌਜਵਾਨੀ ਆ, ਜਿੰਨੇ ਸਾਡੇ ਕਿਸਾਨ ਨੇ, ਸਾਰੇ ਸ਼ਾਂਤੀਪੂਰਵਕ ਜਾ ਕੇ ਢੰਗ ਨਾਲ ਗੱਲ ਕਰਨੀ ਚਾਹੁੰਦੇ ਨੇ ਵੀ ਸਾਨੂੰ ਸਾਡੀਆਂ ਫਸਲਾਂ ਦਾ ਮੁੱਲ ਪੂਰਾ ਦਿੱਤਾ ਜਾਵੇ, ਸਰਕਾਰ ਸਾਡੀਆਂ ਮੰਗਾਂ ਨੂੰ ਇਹਨਾਂ ਨੂੰ ਮੰਨੇ। ਸਵਾਮੀਨਾਥਨ ਦੀ ਰਿਪੋਰਟ ਜੋ ਬਣੀ ਹੋਈ ਆ, ਕਿੰਨਾ ਸਮਾਂ ਹੋ ਗਿਆ, ਉਹਦੇ ਤੇ ਕਿਸੇ ਸਰਕਾਰ ਨੇ ਹੁਣ ਤੱਕ ਗੌਰ ਹੀ ਨਹੀਂ ਕੀਤੀ, ਉਹ ਲਾਗੂ ਹੀ ਨਹੀਂ ਕੀਤੀ।
ਤੁਹਾਡੇ 'ਚ ਤੇ ਉਹ ਲੋਕਾਂ 'ਚ ਕੀ ਅੰਤਰ ਆ ਜਿਹੜੇ ਕਿ ਬੀਜੇਪੀ ਦੀ ਝੋਲੀ 'ਚ ਜਾ ਕੇ ਗਿਰ ਰਹੇ ਨੇ ਔਰ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਦੇ ਵੱਡੇ ਲੀਡਰ ਰਹਿ ਚੁੱਕੇ ਨੇ, ਜਿੱਦਾਂ ਜਾਖੜ ਲਾ ਲਓ, ਕੈਪਟਨ ਅਮਰਿੰਦਰ ਸਿੰਘ ਲਾ ਲਓ ਜਾਂ ਕਈ ਹੋਰ ਜਿਹੜੇ ਪਾਰਟੀਆਂ ਦੇ ਲੀਡਰ ਨੇ, ਉਹ ਉਹਨਾਂ ਦੀ ਬੀਜੇਪੀ ਦੀ ਝੋਲੀ 'ਚ ਕਿਉਂ ਗਿਰਦੇ ਆ? ਕਿ ਉਹਨਾਂ ਨੂੰ ਤੁਹਾਡੀਆਂ ਮੰਗਾਂ ਨਹੀਂ ਦਿਖਦੀਆਂ?
ਇਹ ਹੁਣ ਆਪਾਂ ਇਹਨਾਂ ਬਾਰੇ ਕੀ ਕਹਿ ਸਕਦੇ ਹਾਂ ਵੀ ਕਿਉਂ ਉਹ ਇਹ ਕਿਸਾਨਾਂ ਬਾਰੇ ਕਿਉਂ ਨਹੀਂ ਸੋਚ, ਜਿਹੜਾ ਦੇਸ਼ ਦਾ ਢਿੱਡ ਭਰਦੇ ਨੇ, ਅੰਨਦਾਤਾ ਨੇ, ਇਹਨਾਂ ਨੂੰ ਛੱਡ ਕੇ ਆਪਣੇ ਕਾਰੋਬਾਰ ਸੈੱਟ ਕਰਨ ਵਾਸਤੇ ਪਤਾ ਨਹੀਂ ਉਹਨਾਂ ਨੂੰ ਕੀ ਹਾਲੇ ਤੱਕ ਕੋਈ ਭੁੱਖ ਉਹਨਾਂ ਦੀ ਮਿਟੀ ਹੋ ਨਹੀਂ। ਹਾਲਾਂਕਿ ਸਭ ਕੁਝ ਕੋਲ ਆ, ਇੱਕ ਕਿਸਾਨ ਆ, ਇੱਕ ਦੁਕਾਨਦਾਰ ਆਪਣੀ ਦੁਕਾਨ ਤੋਂ ਵੀ ਆਪਣੀ ਰੋਜੀ ਰੋਟੀ ਕਮਾ ਰਿਹਾ, ਉਹ ਇੰਨੇ ਲੱਖਾਂ ਅਰਬਾਂਪਤੀ ਹੋ ਕੇ ਫਿਰ ਵੀ ਪਤਾ ਨਹੀਂ ਗਾਹਾਂ ਕੀ ਚਾਹੁੰਦੇ ਨੇ। ਹਾਲਾਂਕਿ ਰਹਿਣਾ ਇੱਥੇ ਕਿਸੇ ਨੇ ਨਹੀਂ ਹੈਗਾ। ਜਿਹੜਾ ਚੰਗਾ ਕੰਮ ਕਰਕੇ ਜਾਊਗਾ, ਨੇਕ ਕੰਮ ਕਰਕੇ ਜਾਊਗਾ, ਹਮੇਸ਼ਾ ਹੀ ਨਾਂ ਰਹੂਗਾ। ਆਪਾਂ ਸਾਹਿਬਜ਼ਾਦਿਆਂ ਦੇ ਦਿਹਾੜੇ ਮਨਾ ਕੇ ਹਟੇ ਹਾਂ ਪਿਛਲੇ ਦਿਨਾਂ ਦੇ ਵਿੱਚ, ਕਿਵੇਂ ਦੁਨੀਆ ਅੱਜ ਤੱਕ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੀ ਆ, ਸਾਹਿਬਜ਼ਾਦਿਆਂ ਨੂੰ ਯਾਦ ਕਰਦੀ ਆ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦੀ ਆ। ਜਿਹੜਾ ਵੀ ਚੰਗਾ ਕੰਮ ਕਰੂਗਾ ਦੇਸ਼ ਕੌਮ ਧਰਮ ਦੇ ਵਾਸਤੇ, ਉਹਦਾ ਨਾਂ ਇਸੇ ਤਰ੍ਹਾਂ ਜਪੇ ਹੀ ਜਾਊਗਾ। ਪਤਾ ਨਹੀਂ ਮੰਤਰੀਆਂ ਨੂੰ ਕੀ ਆ, ਇਹ ਨੇਤਾਵਾਂ ਨੂੰ ਕੀ ਆ ਵੀ ਉਹ ਰੱਜ ਕਿਉਂ ਨਹੀਂ ਰਹੇ, ਕਿਉਂ ਸਬਰ ਨਹੀਂ ਕਰ ਰਹੇ। ਹਾਲਾਂਕਿ ਸੋਚਣਾ ਤਾਂ ਜਨਤਾ ਦਾ ਚਾਹੀਦਾ। ਜੇ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਅੱਗੇ ਕੀਤਾ, ਤਾਂ ਤੁਸੀਂ ਅੱਗੇ ਪਹੁੰਚੋ ਕੁਰਸੀ ਤੇ। ਉਹ ਕੁਰਸੀ ਦਾ ਨਜਾਇਜ਼ ਫਾਇਦਾ ਚੱਕਦੇ ਨੇ।
ਸਾਰੀ ਲੁਕਾਈ ਦੇ ਉਹ ਬਰਖਲਾਫ ਚੱਲ ਰਹੇ ਨੇ। ਹਾਲਾਂਕਿ ਰਹਿਣਾ ਇੱਥੇ ਕਿਸੇ ਨੇ ਨਹੀਂ, ਉਹਨਾਂ ਨੂੰ ਚਾਹੀਦਾ ਦੁਨੀਆ ਦੇ ਭਲੇ ਵਾਸਤੇ ਕਾਰਜ ਕਰਨ, ਨਾ ਕਿ ਉਹ ਆਪਣੀਆਂ ਜੇਬਾਂ ਭਰਨ ਵਾਸਤੇ। ਇਹੀ ਸਾਡਾ ਤਾਂ ਮੇਨ ਮਨੋਰਥ ਆ ਵੀ ਅਸੀਂ ਆਪਣੀਆਂ ਮੰਗਾਂ ਵਾਸਤੇ ਬੈਠੇ।
ਸਾਡੇ ਨਾਲ ਸਿੱਧੂਪੁਰ ਜਥੇਬੰਦੀ ਦੇ ਜਿਹੜੇ ਆਗੂ ਖੜੇ ਨੇ, ਕੀ ਕਹਿੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਕਾਲ ਦੇ ਉੱਤੇ ਪੂਰਾ ਜੋ ਅੱਜ ਪੰਜਾਬ ਬੰਦ ਆ ਤੇ ਬਾਕੀ ਵੀ ਇੰਡੀਆ ਦੇ ਵਿੱਚ ਕਾਫੀ ਕੁਝ ਬੰਦ ਆ, ਤੇ ਉਹਦੇ ਵਾਸਤੇ ਅਸੀਂ ਪਿੰਡ ਭੱਟੀਆਂ ਚੌਂਕ ਦੇ ਵਿੱਚ ਧਰਨਾ ਲਾਇਆ, ਤੇ ਜੋ ਕਿ ਸਾਡੇ ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ ਜੋ ਕਿ ਇਹਨਾਂ ਨੇ ਸ਼ਮੂਲੀਅਤ ਕੀਤੀ। ਪਰ ਅਸੀਂ ਸਰਕਾਰਾਂ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਪਰ ਉਹ ਸਾਨੂੰ ਕਿਉਂ ਰੋਕ ਰਹੇ ਨੇ? ਅਸੀਂ ਪੈਦਲ ਜਾਣਾ ਚਾਹੁੰਦੇ ਹਾਂ ਤਾਂ ਉਹ ਸਾਨੂੰ ਪੈਦਲ ਨਹੀਂ ਜਾਣ ਦੇ ਰਹੇ। ਔਰ ਸਾਡੇ ਡੱਲੇਵਾਲ ਸਾਹਿਬ ਬੈਠੇ ਨੇ, ਇੰਨੇ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਤਕਰੀਬਨ 35 ਦਿਨ ਦੇ 34-35 ਦਿਨ ਹੋ ਗਏ ਨੇ, ਪਰ ਉਹ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਤਾਂ ਉਮੀਦ ਹੈ ਕਿ ਪ੍ਰਸ਼ਾਸਨ ਸ਼ਾਇਦ ਉਹਨਾਂ ਨੂੰ ਕੋਈ ਚੱਕਣ ਦੀ ਕੋਸ਼ਿਸ਼ ਇੱਦਾਂ ਵੀ ਕੋਈ ਵਿਚਾਰ ਕਰ ਰਿਹਾ, ਪਰ ਅਸੀਂ ਤਾਂ ਉਹਨਾਂ ਦੀ ਪੂਰੀ ਹਮਾਇਤ ਦੇ ਉੱਤੇ ਜਦੋਂ ਤੱਕ ਉਹ ਬੈਠੇ ਨੇ ਅਸੀਂ ਉਹਨਾਂ ਦੇ ਨਾਲ ਆ। ਉਹ ਬੈਠੇ ਨੇ, ਪਰ ਸਾਡੇ ਬਹੁਤ ਸਿੰਘ ਨੇ ਜਿਹੜੇ ਕਿ ਉੱਥੇ ਬੈਠਣ ਵਾਸਤੇ ਤਿਆਰ ਨੇ, ਤੇ ਅਸੀਂ ਤਾਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀਆਂ ਸੁਣਵਾਈ ਕੀਤੀ ਜਾਵੇ, MSP ਦਾ ਜੋ ਉਹ ਲਾਗੂ ਕੀਤਾ ਜਾਵੇ ਤੇ ਸਾਨੂੰ ਸਾਡੇ ਫਸਲਾਂ ਦਾ ਮੁੱਲ ਸਹੀ ਦਿੱਤਾ ਜਾਵੇ। ਬਾਕੀ ਇਹੀ ਸਹਿਯੋਗ ਮੰਗਦੇ ਹਾਂ ਸਭ ਤੋਂ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੋ ਕਿਸਾਨ ਜਥੇਬੰਦੀਆਂ ਦੀ ਆਪਣੇ ਮੰਗਾਂ ਨੇ ਉਹਨਾਂ ਨੂੰ ਮੰਨੀਆਂ ਜਾਣ, ਜੇਕਰ ਨਾ ਮੰਨੀਆਂ ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਹੋਰ ਤੇਜ਼ ਕਰਾਂਗੇ।
ਬਾਪੂ ਜੀ ਨੇ ਸਾਡੇ ਨਾਲ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਸਰਕਾਰਾਂ ਬਾਰੇ ਕਿੱਦਾਂ ਸੋਚਦੇ ਨੇ।
ਮੈਂ ਤਾਂ ਮੋਦੀ ਸਾਹਿਬ ਨੂੰ ਇੱਕੋ ਹੀ ਗੱਲ ਕਹੂੰਗਾ ਵੀ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਰਿਆ ਸੀ ਨਾ, ਉਹਨੇ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਨੂੰ ਬਰਾਬਰ ਸਮਝਿਆ ਸੀ। ਬਣਦਾ ਤਾਂ ਇਹ ਉਹੀ ਆ ਵੀ ਮੈਂ ਸਭ ਨੂੰ ਇੱਕ ਬਰਾਬਰ ਸਮਝਦਾ, ਤਾਂ ਬੰਦਿਆਂ ਵਾਲੇ ਕੰਮ ਕਰਕੇ ਬੰਦਿਆਂ ਵਾਂਗੂ ਕੰਮ ਕਰੇ ਨਾ, ਦਿਖਾਵੇ ਕਰਕੇ। ਹੁਣ ਬੈਠਾ ਡੱਲੇਵਾਲ ਸਾਹਿਬ ਮਰਨ ਵਰਤ ਤੇ, ਆਵੇ ਨਾ ਉੱਥੇ ਦੇਖੇ ਆ ਕੇ ਵੀ ਕਿਵੇਂ ਬੰਦਾ ਮਰਨ ਵਰਤ ਤੇ ਕਿੰਨੇ ਦਿਨ ਹੋ ਗਏ ਬੈਠਿਆਂ ਨੂੰ, ਉਹਨਾਂ ਦੇ ਜੂੰ ਨਹੀਂ ਸਰਕੀ ਕੰਨ ਦੇ ਉੱਤੇ। ਮਹਾਰਾਜਾ ਰਣਜੀਤ ਸਿੰਘ ਵਾਂਗੂ ਰਾਜ ਕਰਨਾ ਹੁੰਦਾ ਨਾ, ਇੱਥੇ ਆ ਕੇ ਬੈਠੇ ਹੁੰਦੇ, ਆ ਕੇ ਦੇਖਦੇ, ਆ ਕੇ ਮਰਨ ਵਰਤ ਰਹਿੰਦੇ, ਮੰਗਾਂ ਮੰਗਦੇ, MSP ਦਿੰਦੇ। ਇਹ ਸਰਕਾਰ ਨੂੰ ਹਿੱਲਣਾ ਚਾਹੀਦਾ, ਦੇਖਣਾ ਚਾਹੀਦਾ। ਇਹ ਪੰਜਾਬ ਨੂੰ ਇਹਨਾਂ ਥੱਲੇ ਨਾ ਲਾਵੇ, ਨਾ ਲਾਉਣਾ ਚਾਹੀਦਾ।
ਮੋਦੀ ਸਾਹਿਬ ਨੇ ਪਹਿਲਾਂ ਤੁਹਾਨੂੰ ਕੀ ਵਿਸ਼ਵਾਸ ਦਿੱਤਾ ਸੀ ਜਦ ਤੁਸੀਂ ਧਰਨਾ ਚੱਕ ਕੇ ਆ ਗਏ ਸੀ?
ਧਰਨਾ ਚੱਕ ਕੇ ਸਰਕਾਰ ਜਿਹੜੇ ਸਾਡੇ ਬੰਦੇ ਆਏ ਨੇ, ਜੇ ਕੁਛ ਮਾੜਾ ਮੋਟਾ ਕਿਹਾ ਉਹਨਾਂ ਨੂੰ ਦਿੱਤਾ ਹੈ, ਪਰ ਲਿਖਤੀ ਨਹੀਂ ਦਿੱਤਾ, ਮੂੰਹ ਜ਼ਬਾਨੀ ਕੁਛ ਵੀ ਦੇਤਾ। ਇਹ ਥੋੜਾ ਹੁੰਦਾ ਵੀ ਮੈਂ ਸਭ ਨੂੰ ਬਰਾਬਰ ਸਮਝ ਲਿਆ ਤੇ ਮੇਰੇ ਵਰਗਾ ਮੰਤਰੀ ਉਹ ਪ੍ਰਧਾਨ ਮੰਤਰੀ ਕੋਈ ਨਹੀਂ ਹੈਗਾ, ਨਾ ਜੰਮਿਆ ਨਾ ਜੰਮਣਾ। ਇਹ ਨਹੀਂ ਗੱਲਾਂ ਹੁੰਦੀਆਂ। ਦੁਨੀਆ ਦੇ ਬਹੁਤ ਬੜੀ ਬੜੀ ਦੁਨੀਆ ਪਈ ਹੈ, ਹਿਟਲਰ ਵਰਗੇ ਆ ਕੇ ਚਲੇ ਗਏ, ਰਹਿਣਾ ਕਿਸੇ ਨੇ ਨਹੀਂ ਹੈਗਾ ਵੀ ਇੱਥੇ ਕੋਈ ਰਹਿ ਕੇ ਚਲੇ ਗਿਆ। ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਕਿਉਂ ਯਾਦ ਕਰਦੀ ਹੈ ਦੁਨੀਆ?
ਕੰਮ ਉਹ ਕਰੋ। ਮਨਮੋਹਨ ਸਿੰਘ ਜੀ ਚਲੇ ਗਏ, ਚੰਗੇ ਕੰਮ ਕਰੇ ਨੇ, ਪੰਜਾਬ ਵਾਸਤੇ ਵੀ ਕਰੇ ਨੇ, ਸਾਰੇ ਵਾਸਤੇ ਕਰੇ ਨੇ। ਇਹਨੂੰ ਵੀ ਕਹੋ, ਇਹ ਵੀ ਤੁਸੀਂ ਵੀ ਕਹੋ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਨੂੰ ਚਾਹੀਦਾ ਲਾਉਣਾ ਵੀ ਕਮ ਸੇ ਕਮ ਵੀ ਆ ਕੇ ਡੱਲੇਵਾਲ ਸਾਹਿਬ ਦੀ ਗੱਲ ਸੁਣਨ, MSP ਦੇਣ ਜੋ ਵੀ ਬਣਾਈ ਹੈ ਸਾਡੇ ਲਈ, ਜੋ ਗੱਲ ਕਰਨੀ ਹੈ ਉਹਨਾਂ ਦਾ ਮਰਨ ਵਰਤ ਹੁੰਦਾ, ਜੋ ਭੁੱਖ ਹੜਤਾਲ ਉਹਨੂੰ ਖਤਮ ਕਰਾਉਣ। ਇੱਕ ਆਮ ਇੱਕ ਬਜ਼ੁਰਗ ਆਦਮੀ ਪਿਆ, ਉਹਦੇ ਜੂੰ ਨਹੀਂ ਸਕਦੀ, ਕੀ ਪ੍ਰਧਾਨ ਮੰਤਰੀ ਆ ਉਹ ਹਿੰਦੁਸਤਾਨ ਦਾ, ਜਿਹਨੂੰ ਇੱਕ ਬੰਦੇ ਦਾ ਨਹੀਂ ਪਤਾ ਹੈਗਾ ਵੀ ਬੰਦਾ ਕਿੰਨੇ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਾ। ਇਹ ਮੇਨ ਚੀਜ਼ਾਂ ਨੂੰ ਦੇਖਣੀਆਂ ਚਾਹੀਦੀਆਂ। ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਅੱਗੇ ਵੀ ਹਿੱਲੋ ਔਰ ਦੇਖੋ ਕੁਛ ਮਾੜਾ ਮੋਟਾ ਪੰਜਾਬ ਦੇ ਵਿੱਚ ਆ ਕੇ, ਔਰ ਸਾਡੀ ਫਰਿਆਦ ਸੁਣੋ ਜ਼ਿਮੀਂਦਾਰਾਂ ਦੀ, ਔਰ ਜੋ ਵੀ ਬੰਦੇ ਨੇ।
ਉਹ ਆਪਾਂ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਬੀਜੇਪੀ ਦੀ ਝੋਲੀ 'ਚ ਗਿਰ ਰਹੇ ਨੇ ਜਾ ਕੇ?
ਮੈਂ ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਵੀ ਬੰਦੇ ਬਣ ਜਾਓ, ਬੰਦਿਆਂ ਵਾਲੇ ਕੰਮ ਕਰੋ, ਰਹਿਣਾ ਕਿਸੇ ਨੇ ਨਹੀਂ, ਸਭ ਨੇ ਚਲੇ ਜਾਣਾ। ਜੇ ਜਾਣਾ ਇਹੋ ਜਿਹਾ ਕੰਮ ਕਰਕੇ ਜਾਓ ਜਿਹਨੂੰ ਅਗਲਾ ਦੁਨੀਆ ਯਾਦ ਕਰੇ। ਅੱਜ ਉਧਰ ਚਲੇ ਗਏ, ਕੱਲ੍ਹ ਦੂਏ ਪਾਸੇ ਉਧਰ ਚਲੇ ਗਏ, ਤੀਏ ਪਾਸੇ ਚਲੇ ਗਏ। ਇਹ ਚੀਜ਼ਾਂ ਨਾਲ ਕੁਰਸੀਆਂ ਬਚਦੀਆਂ ਹੁੰਦੀਆਂ ਨੇ, ਹੋਰ ਕੁਛ ਨਹੀਂ ਬਚਦਾ, ਪਰ ਮਿਲਦਾ ਕੁਛ ਨਹੀਂ ਕੁਰਸੀ ਬਦਲ ਕੇ। ਇਹ ਚੋਲਾ ਬਦਲਿਆ, ਚੋਲਾ ਬਦਲ ਕੇ ਮਿਲਦਾ ਕੁਛ ਨਹੀਂ ਹੁੰਦਾ ਵੀ ਅੱਜ ਅਸੀਂ ਕਾਂਗਰਸ ਦਾ ਪਾ ਲਿਆ, ਕੱਲ੍ਹ ਨੂੰ BJP ਦਾ ਪਾ ਲਿਆ, ਆਮ ਆਦਮੀ ਦਾ ਪਾ ਲਿਆ, ਜਾਂ ਕਿਸੇ ਦਾ ਵੀ ਪਾ ਲਿਆ, ਉਹ ਅਲੱਗ ਚੀਜ਼ਾਂ ਨੇ। ਉਹ ਥੋੜੀ ਕੁਰਸੀ ਉਹਨੂੰ ਬਚਾਓ, ਮੈਂ ਨਹੀਂ ਕਹਿੰਦਾ ਨਾ ਕਰੋ, ਪਰ ਲੇਕਿਨ ਬੰਦਿਆਂ ਵਾਲੇ ਕੰਮ ਕਰੋ ਜਿਹੜੇ ਬੰਦਿਆਂ ਵਾਲੇ ਕੰਮ ਕਰਨ ਵਾਲੇ ਨੇ।
ਮਾਛੀਵਾੜੇ ਅਨਾਜ ਮੰਡੀ ਦੇ ਸਾਬਕਾ ਪ੍ਰਧਾਨ ਖੇੜਾ ਜੀ ਨਾਲ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਅੱਜ ਪੰਜਾਬ ਬੰਦ ਦਾ ਹੈਗਾ ਸਮਰਥਨ ਜਥੇਬੰਦੀਆਂ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਜਿੰਦਰ ਸਿੰਘ ਖੇੜਾ, ਸਾਬਕਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ। ਜਿਹੜਾ ਕਿ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈਗਾ, ਇਹ ਕੋਈ ਪਿਛਲੇ 34 ਦਿਨ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਵੱਡੇ ਕਿਸਾਨ ਆਗੂ ਨੇ ਪੰਜਾਬ ਦੇ, ਉਹ ਮਰਨ ਵਰਤ 'ਤੇ ਬੈਠੇ ਨੇ ਔਰ ਉਹ ਆਪਣੀਆਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਲਈ ਉਹ ਜਿਹੜੇ ਨੇ ਮਰਨ ਵਰਤ 'ਤੇ ਬੈਠੇ ਨੇ। ਔਰ ਪਰ ਜਿਹੜੀ ਕੇਂਦਰ ਸਰਕਾਰ ਹੈ, ਪਿਛਲੇ 34 ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਲਗਭਗ ਇਹ ਤਾਂ 10 ਮਹੀਨੇ ਹੋਣ ਵਾਲੇ ਹੋ ਗਏ ਉਹਨਾਂ ਦੇ ਅੰਦੋਲਨ ਚੱਲਦੇ ਨੂੰ, ਪਰ ਉਹ 34 ਦਿਨ ਤੋਂ ਹੁਣ ਮਰਨ ਵਰਤ 'ਤੇ ਬੈਠੇ ਨੇ, ਪਰ ਕੇਂਦਰ ਸਰਕਾਰ ਜਿਹੜੀ ਹੈ ਉਹ ਟਸ ਤੋਂ ਮਸ ਨਹੀਂ ਹੋ ਰਹੀ। ਔਰ ਮੈਂ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਕਸੂਰਵਾਰ ਮੰਨਦਾ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਜਿਹੜੇ ਵਾਰ-ਵਾਰ ਇਹ ਕਹਿੰਦੇ ਨੇ ਕਿ ਮੈਂ ਕਿਸਾਨਾਂ ਦਾ ਵਕੀਲ ਹਾਂ, ਪਰ ਉਹਨਾਂ ਦੀ ਵਕੀਲੀ ਕਿਤੇ ਦਿਖੀ ਤਾਂ ਹੈ ਨਹੀਂ। ਕਿਉਂਕਿ ਜਦੋਂ ਕਿਸਾਨਾਂ ਨੂੰ ਲੋੜ ਆ, ਹੁਣ ਪਤਾ ਵੀ 34 ਦਿਨ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦੀ ਸਿਹਤ ਜਿਹੜੀ ਹੈ ਦਿਨੋਂ ਦਿਨ ਘਟਦੀ ਜਾ ਰਹੀ ਹੈ, ਉਹਨਾਂ ਦੀ ਸਿਹਤ ਦੀ ਚਿੰਤਾ ਉਹਨਾਂ ਨੂੰ ਵੱਧ ਹੋਣੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਇੱਕ ਲੀਗ ਦਾ ਕਬੱਡੀ ਮੈਚ ਦੇਖਣਾ ਜ਼ਰੂਰੀ ਸਮਝਿਆ ਉਹਨਾਂ ਨੇ। ਤੇ ਉਹਨਾਂ ਨੂੰ ਮੈਂ ਤਾਂ ਬੇਨਤੀ ਕਰੂੰਗਾ ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਉਹ ਆਪਣੇ ਸਾਰੇ ਜਿਹੜੇ ਰੁਝੇਵੇਂ ਨੇ ਛੱਡ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਵੱਲ ਧਿਆਨ ਕਰਨ ਔਰ ਜਿਹੜੀਆਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਵਿੱਚ ਉਹ ਕਿਸਾਨਾਂ ਦੇ ਜਿਹੜੇ ਵਕੀਲ ਬਣ ਕੇ ਜਿਹੜੇ ਹੈਗੇ ਨਾ ਉਹ ਮੋਦੀ ਸਾਹਿਬ ਨਾਲ ਗੱਲ ਕਰਨ, ਕਿਉਂਕਿ ਇਹ ਸਰਕਾਰਾਂ ਦਾ ਹੀ ਮਸਲਾ ਹੈ। ਕਿਉਂਕਿ ਅਗਰ CM ਸਾਹਿਬ ਪ੍ਰਧਾਨ ਮੰਤਰੀ ਨਾਲ ਗੱਲ ਕਰਨਗੇ ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਸ ਮਸਲੇ ਦਾ ਜਿਹੜਾ ਹੱਲ ਹੈ ਉਹ ਜਲਦੀ ਹੋਵੇਗਾ।
ਖੇੜਾ ਸਾਹਿਬ, ਇਹ ਕੀ ਕਾਰਨ ਹੈਗਾ ਕਿ ਪਿਛਲੇ ਜਦ ਸਮੇਂ ਸੰਘਰਸ਼ ਚੱਲ ਰਿਹਾ ਸੀ, ਉਦੋਂ ਵਾਕਿਆ ਹੀ ਭਗਵੰਤ ਮਾਨ ਜੀ ਨੇ ਕੇਂਦਰ ਦੀਆਂ ਜਿਹੜੇ ਮੰਤਰੀ ਸੀ ਵਾਰ-ਵਾਰ ਬੁਲਾਉਂਦੇ ਰਹੇ, ਚਾਹੇ ਹਫ਼ਤੇ ਦੋ ਵਾਰੀ ਹੋਵੇ, ਚਾਹੇ ਮਹੀਨੇ 'ਚ ਇੱਕ ਵਾਰੀ ਹੋਵੇ, ਤੇ ਐਤਕੀ ਕਿਉਂ ਨਹੀਂ ਬੁਲਾ ਰਹੇ ਉਹਨੂੰ?
ਦੇਖੋ, ਉਦੋਂ ਇੱਕ ਤਾਂ ਵੋਟਾਂ ਦਾ ਸਮਾਂ ਨੇੜੇ ਸੀਗਾ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ ਉਹ ਨੇੜੇ ਸੀਗੀਆਂ, ਔਰ ਕੇਂਦਰ ਸਰਕਾਰ ਵੀ ਕਿਤੇ ਨਾ ਕਿਤੇ ਇਹ ਟਕਰਾਓ ਵਾਲੀ ਨੀਤੀ ਦੇ ਵਿੱਚ ਨਹੀਂ ਸੀ ਪੈਣਾ ਚਾਹੁੰਦੀ, ਔਰ ਉਹਨਾਂ ਨੇ ਇਸ ਲਈ ਮੈਂ ਤਾਂ ਕਹੂੰਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਵਰਤਿਆ ਜਾਂ ਰਲ ਕੇ ਇਹਨਾਂ ਨੇ ਗੇਮ ਖੇਡੀ ਹੈ। ਮੁੱਖ ਮੰਤਰੀ ਸਾਹਿਬ ਨੇ ਔਰ ਕੇਂਦਰ ਸਰਕਾਰ ਨੇ ਰਲ ਕੇ ਸ਼ਾਇਦ ਇਹ ਗੇਮ ਖੇਡੀ ਹੋਵੇ, ਪਰ ਉਹ ਕਿਉਂਕਿ ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ 2024 ਦੀ ਇਲੈਕਸ਼ਨ ਤੋਂ ਬਾਅਦ ਇੱਕ ਦਿਨ ਵੀ ਮੁੱਖ ਮੰਤਰੀ ਸਾਹਿਬ ਡੱਲੇਵਾਲ ਸਾਹਿਬ ਕੋਲ ਕਿਉਂ ਨਹੀਂ ਗਏ ਜਾਂ ਇਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ, ਕਿਸਾਨਾਂ ਨੂੰ ਕਿਉਂ ਨਹੀਂ ਬੁਲਾ ਕੇ ਗੱਲ ਕੀਤੀ ਉਹਨਾਂ ਨੇ? ਇੱਥੋਂ ਤਾਂ ਸਾਫ਼ ਹੀ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਰਲੇ ਹੋਏ ਨੇ ਜਾਂ ਰਲ ਕੇ ਗੱਲ ਕਰ ਰਹੇ ਨੇ।
ਜਦ ਪਿਛਲੇ ਸਮੇਂ ਦੇ ਵਿੱਚ ਜਦ ਆਪਣੀ ਜਥੇਬੰਦੀ ਸੰਘਰਸ਼ ਪੂਰਾ ਜ਼ੋਰਾਂ ਤੇ ਸੀ ਤੇ ਮੋਦੀ ਸਾਹਿਬ ਨੇ ਜਿਹੜੇ ਇਹ ਮੰਨਿਆ ਸੀ ਕਿ ਲਵੀ ਜਿਹੜੇ ਇਹਨਾਂ ਦੇ ਜਿੰਨੇ ਵੀ ਮੁੱਦੇ ਨੇ ਸਾਰੇ ਹੱਲ ਕੀਤੇ ਜਾਣਗੇ, ਤੇ ਰੁਕਾਵਟ ਕਾਹਤੋਂ ਆ ਗਈ ਤੇ ਕਿਉਂ ਆ ਗਈ?
ਉਹ ਮੰਨਿਆ ਨਹੀਂ ਸੀ, ਲਿਖ ਕੇ ਦਿੱਤਾ ਸੀ ਉਹਨਾਂ ਨੇ। ਕੇਂਦਰ ਸਰਕਾਰ ਨੇ ਇਹ ਬਕਾਇਦਾ ਜਿਹੜਾ ਲਿਖ ਕੇ ਦਿੱਤਾ ਸੀ ਵੀ ਅਸੀਂ ਜਿਹੜੇ ਆਹ 6 ਮੰਗਾਂ ਨੇ ਇਹਨਾਂ ਦੀਆਂ ਕੇਂਦਰ ਸਰਕਾਰ ਕਿਸਾਨਾਂ ਦੀਆਂ, ਇਹਨਾਂ ਨੂੰ ਲਾਗੂ ਕਰਾਂਗੇ। ਪਰ ਉਹ ਕਿਉਂ ਨਹੀਂ ਲਾਗੂ ਕਰ ਰਹੇ, ਇਹ 'ਚ ਕੀ ਅੜਿੱਕਾ ਹੈ, ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ, ਜਾਂ ਉਹ ਜਾਣ ਬੁੱਝ ਕੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਜ਼ਲੀਲ ਕਰ ਰਹੇ ਨੇ।
ਖੇੜਾ ਸਾਹਿਬ, ਇੱਕ ਗੱਲ ਇਹ ਦੱਸੋ ਕਿ ਜਿਹੜੀਆਂ ਆਪਣੀਆਂ ਇੱਥੇ ਪਹਿਲੋਂ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ ਚਾਹੇ ਕੋਈ ਹੋਰ ਪਾਰਟੀ ਹੋਵੇ, ਉਹਨਾਂ ਦੇ ਲੀਡਰਾਂ ਦਾ ਜਾ ਕੇ ਬੀਜੇਪੀ ਦੇ ਵਿੱਚ ਜਾ ਕੇ ਸਪੋਰਟ ਕਰਨੀ ਜਾਂ ਉਹ ਬੀਜੇਪੀ ਵੱਲੋਂ ਜਾ ਕੇ ਲੀਡਰ ਬਣ ਜਾਣਾ, ਇਹ ਕਿੰਨਾ ਕੁ ਜਾਇਜ਼ ਆ?
ਦੇਖੋ ਜੀ, ਇਹ ਤਾਂ ਹੈਗਾ ਵੀ ਜਿਹੜੇ ਲੀਡਰ ਅੱਜ ਪਾਰਟੀਆਂ ਬਦਲ ਰਹੇ ਨੇ ਉਹ ਕਿਸੇ ਨਾ ਕਿਸੇ ਮਜਬੂਰੀ ਵੱਸ ਹੈ, ਜਾਂ ਤਾਂ ਕੋਈ ਚੇਅਰਮੈਨੀ, ਕੋਈ ਮੰਤਰੀ ਪਦ ਜਾਂ ਕੋਈ ਗਨਮੈਨ ਲੈਣੇ ਨੇ, ਉਹਦੇ ਲਈ ਉਹ ਜਾ ਰਹੇ ਨੇ। ਅਤੇ ਕਿਉਂਕਿ ਜੇ ਅਗਰ ਕੋਈ ਕਿਸੇ ਨੂੰ ਇਹ ਹੋਵੇ ਨਾ ਵੀ ਅਸੀਂ ਵਾਕਈ ਅਸੀਂ ਪਾਰਟੀਆਂ ਦੇ ਵਫਾਦਾਰ ਹਾਂ, ਤਾਂ ਚਾਹੇ ਕਿੰਨਾ ਮਾੜਾ ਸਮਾਂ ਵੀ ਆ ਜਾਏ ਪਾਰਟੀ ਦੇ ਨਾਲ ਖੜ੍ਹਨਾ ਚਾਹੀਦਾ, ਚਾਹੇ ਕੋਈ ਵੀ ਪਾਰਟੀ ਹੋਵੇ ਉਹਦੇ ਨਾਲ ਖੜ੍ਹਨਾ ਚਾਹੀਦਾ। ਔਰ ਅੱਜ ਸਾਨੂੰ ਲੋੜ ਹੈ ਕਿ ਪਾਰਟੀਆਂ ਨਾਲੋਂ ਅਸੀਂ ਅੱਜ ਕਿਸਾਨਾਂ ਨਾਲ ਜ਼ਰੂਰ ਖੜ੍ਹਨਾ ਚਾਹੀਦਾ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਔਰ ਜਿਹੜਾ ਉਹਨਾਂ ਦਾ ਪੰਜਾਬ ਬੰਦ ਹੈ ਇਹਦੇ ਵਿੱਚ ਪੂਰਨ ਰੂਪ ਦੇ ਵਿੱਚ ਸਾਰਿਆਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ।
ਜਿਹੜੀ ਬੰਦ ਦੀ ਕਾਲ ਮੁਕੰਮਲ ਮਾਛੀਵਾੜਾ ਜਿਹੜਾ ਟੋਟਲ ਬੰਦ ਆ, ਅੱਜ ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ ਜਥੇਬੰਦੀ ਦੇ ਜਿਹੜੇ ਲੀਡਰ ਨੇ ਇਹਨਾਂ ਨੇ ਮਾਛੀਵਾੜੇ ਵਿਖੇ ਪੂਰਾ ਜ਼ੋਰ ਸ਼ੋਰ ਨਾਲ ਜਿਹੜਾ ਹੈ ਧਰਨਾ ਇਹਨਾਂ ਦਾ ਬਰਕਰਾਰ ਆ। ਆਪਾਂ ਗੱਲ ਕਰਾਂਗੇ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ। ਹਾਂਜੀ, ਕੀ ਕਹਿਣਾ ਚਾਹੁੰਦੇ ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਰਾਜ ਸਿੰਘ ਮੰਡਾ ਜੀ। ਮੈਂ ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ ਦਾ ਯੂਥ ਵਿੰਗ ਦਾ ਕੌਮੀ ਪ੍ਰਧਾਨ ਹਾਂ ਜੀ।
ਤੁਸੀਂ ਅੱਜ ਧਰਨਾ ਲਾਇਆ, ਕਿੱਦਾਂ ਦਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਆ ਜੀ। ਅੱਜ ਸਾਡੀਆਂ ਸਾਰੀਆਂ ਯੂਨੀਅਨਾਂ ਦੀ ਕਾਲ ਸੀਗੀ ਵੀ ਅੱਜ ਟੋਟਲ ਪੰਜਾਬ ਬੰਦ ਕਰਨਾ। ਉਹਦੇ ਕਰਕੇ ਅੱਜ ਸਾਰੇ ਜਿੰਨੇ ਦੁਕਾਨਦਾਰ ਆਪਣੇ ਭਰਾ ਨੇ, ਜਿੰਨੇ ਵੀ ਅਦਾਰੇ ਨੇ, ਸਾਰਿਆਂ ਨੇ ਭਰਵਾਂ ਸਹਿਯੋਗ ਦਿੱਤਾ ਜੀ। ਸਾਰਿਆਂ ਨੇ ਪੂਰਾ ਸਾਥ ਦਿੱਤਾ ਸਾਡਾ।
ਸਾਡੇ ਨਾਲ ਹੋਰ ਬਾਈ ਜੀ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ, ਅੱਜ ਬੰਦ ਦਾ ਜਿਹੜਾ ਹੁੰਗਾਰਾ ਪੂਰਾ ਭਰਵਾਂ ਮਿਲਿਆ ਤੁਹਾਨੂੰ?
ਭਾਈ, ਪਹਿਲਾਂ ਤਾਂ ਅਸੀਂ ਆਪਣੇ ਇਲਾਕਾ ਵਾਸੀ ਮਾਛੀਵਾੜਾ ਸਾਹਿਬ ਦੀ ਸੰਗਤ ਦਾ ਤੇ ਆਪਣੇ ਦੁਕਾਨਦਾਰ ਭਰਾਵਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੱਕ ਕਾਲ ਤੇ, ਕਿਸਾਨ ਵੀਰਾਂ ਦੀ ਕਾਲ ਤੇ ਸਾਰਾ ਮਾਛੀਵਾੜਾ ਬੰਦ ਰੱਖਿਆ। ਤੇ ਜਿੰਨੇ ਵੀ ਵੀਰ ਸਾਡੇ ਆਏ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਪੰਜਾਬ ਨੂੰ ਅਪੀਲ ਕਰਦੇ ਹਾਂ ਵੀ ਇੱਕ ਮੁੱਠ ਹੋ ਜਾਓ ਹੁਣ। ਕਿਸਾਨ, ਮਜ਼ਦੂਰ, ਵਪਾਰੀ ਵਰਗ ਜਿਹੜੇ ਵੀ, ਜਿੰਨੇ ਵੀ ਆਪਾਂ ਇੱਕ ਮੁੱਠ ਹੋ ਕੇ ਹੁਣ ਲੜਾਈ ਲੜ ਸਕਦੇ ਹਾਂ, ਤਾਂ ਹੀ ਆਪਾਂ ਜਿੱਤਾਂਗੇ। ਬਈ ਅਸੀਂ ਕਹਿੰਦੇ ਹਾਂ ਵੀ ਇੱਕ ਮੁੱਠ ਹੋ ਜਾਓ ਸਾਰੇ ਜਣੇ।
ਨਰਿੰਦਰ ਮੋਦੀ ਸਾਹਿਬ ਨੇ ਪਿਛਲੇ ਟਾਈਮ ਤੁਹਾਡੇ ਨਾਲ ਵਾਅਦਾ ਕਰਕੇ ਮੁੱਕਰੇ, ਕਿੱਦਾਂ ਦੇਖਦੇ ਹੋ ਤੁਸੀਂ ਉਹਨਾਂ ਨੂੰ?
ਬਾਈ ਜੀ, ਸਾਰਿਆਂ ਨਾਲੋਂ ਮਾੜੀ ਗੱਲ ਆ ਕੋਈ ਆਪਣਾ ਪ੍ਰਧਾਨ ਮੰਤਰੀ ਹੋ ਕੇ ਇੰਨੇ ਵਾਅਦੇ ਕਰਕੇ ਮੁੱਕਰ ਜਵੇ, ਇਦੂੰ ਮਾੜੀ ਗੱਲ ਹੋਰ ਕੀ ਹੋ ਸਕਦੀ ਆ ਜੀ। ਅਸੀਂ ਤਾਂ ਉਹਨਾਂ ਨੂੰ ਜ਼ਬਾਨ ਵਾਲੇ ਇਨਸਾਨ ਹੀ ਨਹੀਂ ਮੰਨਦੇ ਜੀ। ਤਾਂ ਹੀ ਕਰਕੇ ਅਸੀਂ ਦੁਬਾਰੇ ਸੰਘਰਸ਼ ਸ਼ੁਰੂ ਕਰਿਆ। ਡੱਲੇਵਾਲ ਸਾਹਿਬ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ ਮਰਨ ਵਰਤ ਤੇ ਬੈਠਿਆਂ ਨੂੰ। ਅਸੀਂ ਸਾਰੇ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਇਕੱਠੇ ਹੋਏ ਹਾਂ। ਮੈਂ ਤਾਂ ਸਾਰੇ ਵੀਰਾਂ ਨੂੰ, ਸਾਰੇ ਯੂਥ ਨੂੰ ਇਹੀ ਅਪੀਲ ਕਰਨੀ ਚਾਹੁੰਦਾ, ਜੇ ਹੁਣ ਨਾ ਇਕੱਠੇ ਹੋਏ ਕਦੋਂ ਇਕੱਠੇ ਹੋਵਾਂਗੇ ਜੀ? ਜਿਹੜੇ ਬੰਦੇ ਵਾਅਦੇ ਕਰਕੇ ਮੁੱਕਰ ਸਕਦੇ ਨੇ, ਉਹ ਕੁਝ ਵੀ ਕਰ ਸਕਦੇ ਨੇ। ਆਉਣ ਵਾਲੇ ਹਾਲਾਤ ਬਹੁਤ ਮਾੜੇ ਹੋ ਜਾਣੇ ਨੇ ਜੀ ਪੰਜਾਬ ਦੇ, ਜੇ ਹੁਣ ਵੀ ਆਪਾਂ ਇਕੱਠੇ ਹੋ ਕੇ ਨਾ ਤੁਰੇ।
ਅੱਜ ਤੋਂ ਬਾਅਦ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਹੁਣ ਅੱਜ ਤੋਂ ਬਾਅਦ ਜਿਹੜੀ ਅੱਗੇ ਕਾਲ ਹੋਊਗੀ ਜੀ ਯੂਨੀਅਨਾਂ ਦੀ, ਉਸ ਹਿਸਾਬ ਨਾਲ ਅਸੀਂ ਅੱਗੇ ਵੀ ਕਰਾਂਗੇ ਜੀ।
ਅੱਜ ਤੋਂ ਬਾਅਦ ਜਥੇਬੰਦੀਆਂ ਜਿਹੜੀ ਅਗਲੀ ਕਾਲ ਹੋਊਗੀ, ਉਹਦੇ ਮੁਤਾਬਕ ਹੀ ਅਗਲਾ ਫੈਸਲਾ ਜਿਹੜਾ ਲਿਆ ਜਾਊਗਾ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।